ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਗੱਲ ਕਰਦੇ ਹਾਂ, ਕਹਾਣੀ ਦਾ ਨਾਮ ਹੈ ਇੱਕ ਉਡੀਕ। ਹਿਮਾਚਲ ਦਾ ਕੁੱਲੂ ਸ਼ਹਿਰ, ਮਈ ਦਾ ਮਹੀਨਾ, ਸ਼ਾਮ ਪੰਜ ਵਜੇ। ਰੇਲਵੇ ਸਟੇਸ਼ਨ 'ਤੇ ਇੱਕ ਟ੍ਰੇਨ ਆ ਕੇ ਰੁਕਦੀ ਹੈ। ਮੇਜਰ ਕੁਲਦੀਪ ਤੇ ਉਹਦੀ ਪਤਨੀ ਨੇਹਾ ਆਪਣੇ ਦੋ ਬੱਚਿਆਂ ਨਾਲ, ਨੌਂ ਸਾਲ ਦੀ ਕੁੜੀ ਰਾਵੀ ਤੇ ਗਿਆਰਾਂ ਸਾਲ ਦੇ ਬੇਟੇ ਕਾਰਤਿਕ ਨਾਲ ਟ੍ਰੇਨ 'ਚੋਂ ਬਾਹਰ ਆਉਂਦੇ ਹਨ। ਉਹਨਾਂ ਦਾ ਸਫ਼ਰ ਬਹੁਤ ਲੰਬਾ ਸੀ। ਉਹ ਰਾਜਸਥਾਨ ਦੇ ਜੋਧਪੁਰ ਤੋਂ ਆਏ ਹਨ। ਰਾਜਸਥਾਨ ਵਿੱਚ ਤਾਂ ਪਤਾ ਹੀ ਨਹੀਂ ਹੈ ਕਿ ਕਿੰਨੀ ਗਰਮੀ ਪੈਂਦੀ ਹੈ। ਬੱਚੇ ਆਏ ਸਾਲ ਗਰਮੀਆਂ ਵਿੱਚ ਪਹਾੜਾਂ 'ਤੇ ਜਾਣ ਦੀ ਜ਼ਿੱਦ ਕਰਦੇ, ਪਰ ਮੇਜਰ ਕੁਲਦੀਪ ਨੂੰ ਛੁੱਟੀ ਨਾ ਮਿਲਣ ਕਰਕੇ ਹਰ ਵਾਰ ਉਹਨਾਂ ਦਾ ਪਲੈਨ ਕੈਂਸਲ ਹੋ ਜਾਂਦਾ। ਇਸ ਵਾਰ ਤਾਂ ਕਮਾਲ ਹੀ ਹੋ ਗਈ, ਕੁਲਦੀਪ ਦੀ ਬਦਲੀ ਹੋ ਗਈ ਹਿਮਾਚਲ ਦੀ। ਸੋ ਉਹਨੇ ਸਾਰੇ ਪਰਿਵਾਰ ਨੂੰ ਹੀ ਪੱਕੇ ਤੌਰ 'ਤੇ ਨਾਲ ਲੈ ਜਾਣ ਦਾ ਫੈਸਲਾ ਕਰ ਲਿਆ। ਨਾਲੇ ਬੱਚਿਆਂ ਦਾ ਸ਼ੌਕ ਪੂਰਾ ਹੋ ਜਾਊ, ਉੱਥੇ ਹੀ ਉਹਨਾਂ ਨੂੰ ਸਕੂਲ ਵਿੱਚ ਭਰਤੀ ਕਰਵਾ ਦਿਆਂਗੇ। ਨੇਹਾ ਨੂੰ ਕੁਲਦੀਪ ਦਾ ਇਹ ਆਈਡੀਆ ਬਹੁਤ ਪਸੰਦ ਆਇਆ। ਕੁਝ ਦਿਨਾਂ ਵਿੱਚ ਹੀ ਉਹ ਸਾਰਾ ਕੁਝ ਪੈਕ ਕਰਕੇ ਹਿਮਾਚਲ ਪਹੁੰਚ ਗਏ। ਮੇਜਰ ਕੁਲਦੀਪ ਨੇ ਟੈਕਸੀ ਵਾਲੇ ਨੂੰ ਐਡਰੈਸ ਦਿਖਾਇਆ ਜਿੱਥੇ ਉਹਨਾਂ ਨੇ ਜਾਣਾ ਸੀ। ਲਗਭਗ ਵੀਹ ਕੁ ਮਿੰਟਾਂ ਬਾਅਦ ਉਹ ਉਸ ਜਗ੍ਹਾ ਪਹੁੰਚ ਗਏ। ਇਹ ਸ਼ਹਿਰ ਤੋਂ ਥੋੜ੍ਹਾ ਜਿਹਾ ਬਾਹਰ ਇੱਕ ਇਲਾਕਾ ਸੀ, ਜਿੱਥੇ ਇੱਕ ਦੂਜੇ ਤੋਂ ਕੁਝ ਵਿੱਥ 'ਤੇ ਘਰ ਪਏ ਹੋਏ ਸਨ। ਉੱਥੇ ਕੁਲਦੀਪ ਨੇ ਇੱਕ ਛੋਟਾ ਛੋਟਾ ਜਿਹਾ ਘਰ ਕਿਰਾਏ 'ਤੇ ਲੈ ਲਿਆ ਸੀ। ਸੜਕ ਦੇ ਪਰਲੇ ਪਾਸੇ ਸਾਰਾ ਕੁੱਲੂ ਸ਼ਹਿਰ ਦਿਸਦਾ ਸੀ। ਬਹੁਤ ਹੀ ਖੂਬਸੂਰਤ ਨਜ਼ਾਰਾ ਸੀ। ਰਾਵੀ ਤੇ ਕਾਰਤਿਕ ਬਹੁਤ ਜ਼ਿਆਦਾ ਖੁਸ਼ ਸਨ। ਜ਼ਿੰਦਗੀ ਵਿੱਚ ਪਹਿਲੀ ਵਾਰ ਉਹਨਾਂ ਨੇ ਪਹਾੜ ਦੇਖੇ ਸਨ। ਨੇਹਾ ਵੀ ਬਹੁਤ ਖੁਸ਼ ਸੀ। ਉਹਨੂੰ ਤਾਂ ਇਹ ਜਗ੍ਹਾ ਇੰਨੀ ਪਸੰਦ ਆਈ ਕਿ ਕੁਲਦੀਪ ਨੂੰ ਕਹਿੰਦੀ, ਆਪਾਂ ਆਪਦਾ ਘਰ ਹੀ ਨਾ ਪਾ ਲਈਏ ਇੱਥੇ। ਕੁਲਦੀਪ ਕਹਿੰਦਾ, ਬੱਸ ਮੈਨੂੰ ਰਿਟਾਇਰ ਹੋ ਜਾਣ ਦੇ, ਤੇਰੀ ਇਹ ਰੀਝ ਵੀ ਪੂਰੀ ਕਰ ਦਿਊਂ। ਰਾਵੀ ਤੇ ਕਾਰਤਿਕ ਕੁੱਲੂ ਸ਼ਹਿਰ ਘੁੰਮਣ ਨੂੰ ਕਾਹਲੇ ਸਨ, ਜ਼ਿੱਦ ਕਰ ਰਹੇ ਸਨ, ਪਰ ਨੇਹਾ ਨੇ ਕਿਹਾ, ਆਪਾਂ ਕੱਲ੍ਹ ਤੋਂ ਘੁੰਮਣ ਜਾਇਆ ਕਰਾਂਗੇ, ਅੱਜ ਆਰਾਮ ਕਰ ਲਓ, ਕਿੰਨਾ ਲੰਬਾ ਸਫ਼ਰ ਸੀ, ਥੱਕੇ ਪਏ ਹਾਂ ਸਾਰੇ। ਅਗਲੇ ਦਿਨ ਉਹ ਸ਼ਹਿਰ ਘੁੰਮਣ ਚਲੇ ਜਾਂਦੇ ਆ। ਕੁੱਲੂ ਸ਼ਹਿਰ ਵਿੱਚ ਦੇਖਣ ਯੋਗ ਬਹੁਤ ਨਜ਼ਾਰੇ ਹਨ, ਜੋ ਕਿ ਇੱਕ ਦੋ ਦਿਨ ਵਿੱਚ ਤਾਂ ਦੇਖੇ ਹੀ ਨਹੀਂ ਜਾ ਸਕਦੇ। ਵੀਹ ਦਿਨਾਂ ਬਾਅਦ ਕਾਰਤਿਕ ਤੇ ਰਾਵੀ ਦਾ ਸਕੂਲ ਖੁੱਲ੍ਹਣਾ ਸੀ, ਪਰ ਕੁਲਦੀਪ ਨੇ ਅਗਲੇ ਹਫ਼ਤੇ ਹੀ ਪੋਸਟ ਜੁਆਇਨ ਕਰਨੀ ਸੀ। ਸੋ ਉਹਨਾਂ ਨੇ ਇੱਕ ਪਲੈਨ ਬਣਾਇਆ ਸੀ ਕਿ ਕਿਹੜੇ ਦਿਨ ਕਿਸ ਇਲਾਕੇ ਵਿੱਚ ਘੁੰਮਣ ਜਾਵਾਂਗੇ। ਬੱਚਿਆਂ ਨੂੰ ਤਾਂ ਬਹੁਤ ਹੀ ਮਜ਼ਾ ਆ ਰਿਹਾ ਸੀ। ਚਾਰ ਦਿਨ ਲਗਾਤਾਰ ਘੁੰਮਣ ਤੋਂ ਬਾਅਦ ਉਹ ਇੱਕ ਦਿਨ ਘਰੇ ਰਹੇ।
ਉਸ ਘਰ ਦੇ ਪਿਛਲੇ ਪਾਸੇ ਇੱਕ ਬੜੀ ਹੀ ਸੋਹਣੀ ਤੇ ਖੁੱਲ੍ਹੀ ਜਗ੍ਹਾ ਸੀ, ਬਿਲਕੁਲ ਕਿਸੇ ਪਾਰਕ ਵਰਗੀ। ਬਹੁਤ ਸਾਰੇ ਦਰੱਖ਼ਤ ਸਨ ਤੇ ਪਾਰਕ ਦੇ ਦੂਜੇ ਪਾਸੇ ਥੋੜ੍ਹੀ ਉਚਾਈ 'ਤੇ ਘਰ ਪਾਏ ਹੋਏ ਸਨ। ਰਾਵੀ ਤੇ ਕਾਰਤਿਕ ਉੱਥੇ ਖੇਡਣ ਲੱਗ ਗਏ। ਉਹਨਾਂ ਕੋਲ ਇੱਕ ਫੁੱਟਬਾਲ ਸੀ। ਜਗ੍ਹਾ ਖੁੱਲ੍ਹੀ ਸੀ ਤੇ ਉੱਥੇ ਕੋਈ ਡਰ ਵੀ ਨਹੀਂ ਸੀ। ਉਹ ਜਗ੍ਹਾ ਉਹਨਾਂ ਨੂੰ ਇੰਨੀ ਪਸੰਦ ਆਈ ਕਿ ਰੋਜ਼ ਹੀ ਦੁਪਹਿਰੇ ਉੱਥੇ ਖੇਡਣ ਲੱਗ ਜਾਂਦੇ। ਤੜਕੇ ਆਥਣੇ ਕੁਲਦੀਪ ਉਹਨਾਂ ਨੂੰ ਘੁਮਾਉਣ ਲੈ ਜਾਂਦਾ। ਜਦੋਂ ਕੁਲਦੀਪ ਨੇ ਪੋਸਟ ਜੁਆਇਨ ਕਰ ਲਈ ਤਾਂ ਹੁਣ ਬੱਚੇ ਸਾਰਾ ਦਿਨ ਉੱਥੇ ਹੀ ਰਹਿੰਦੇ। ਖੇਡਣ ਵਿੱਚ ਇੰਨਾ ਮਗਨ ਹੋ ਜਾਂਦੇ ਕਿ ਖਾਣਾ-ਪੀਣਾ ਵੀ ਭੁੱਲ ਜਾਂਦੇ। ਨੇਹਾ ਆਵਾਜ਼ ਮਾਰ ਕੇ ਬੁਲਾਉਂਦੀ ਤਾਂ ਉਹ ਘਰੇ ਮੁੜਦੇ। ਇੱਕ ਕੁੜੀ ਰਾਵੀ ਦੇ ਰਾਵੀ ਦੇ ਹਾਣ ਦੀ ਰੋਜ਼ ਦੂਰੋਂ ਉਹਨਾਂ ਨੂੰ ਖੇਡਦਿਆਂ ਦੇਖਦੀ। ਪਹਿਲੇ ਦੋ ਦਿਨ ਤਾਂ ਉਹ ਜੋ ਉਚਾਈ 'ਤੇ ਘਰ ਪਏ ਹੋਏ ਸਨ, ਉੱਥੋਂ ਦੇਖਦੀ, ਪਰ ਫਿਰ ਇੱਕ ਦਿਨ ਹੇਠਾਂ ਪਾਰਕ ਵਿੱਚ ਬੈਠ ਕੇ ਦੇਖਣ ਲੱਗੀ। ਦੇਖਣ ਵਿੱਚ ਉਹ ਬਹੁਤ ਚੰਗੇ ਘਰ ਦੀ ਲੱਗਦੀ। ਰਾਵੀ ਤੇ ਕਾਰਤਿਕ ਵਾਂਗ ਹੀ ਵਧੀਆ ਕੱਪੜੇ ਪਾਏ ਹੁੰਦੇ ਸੀ ਉਹਦੇ। ਉਹ ਦੂਰੋਂ ਦੇਖਦੀ ਰਹਿੰਦੀ, ਪਰ ਕੋਲੇ ਨਾ ਆਉਂਦੀ। ਰਾਵੀ ਨੇ ਕਾਰਤਿਕ ਨੂੰ ਕਿਹਾ ਕਿ ਉਹ ਕੁੜੀ ਰੋਜ਼ ਆਉਂਦੀ ਐ, ਬੱਸ ਆਪਾਂ ਨੂੰ ਦੇਖਦੀ ਰਹਿੰਦੀ ਆ, ਨਾ ਕੋਲ ਆਉਂਦੀ ਆ। ਸ਼ਾਇਦ ਉਹ ਵੀ ਇੱਥੇ ਖੇਡਣ ਆਉਂਦੀ ਹੋਵੇ। ਕਾਰਤਿਕ ਨੇ ਜਵਾਬ ਦਿੱਤਾ। ਰਾਵੀ, ਕੀਹਦੇ ਨਾਲ ਖੇਡਣ ਆਉਂਦੀ ਆ? ਤੂੰ ਕਦੇ ਕੋਈ ਹੋਰ ਬੱਚਾ ਦੇਖਿਆ ਇੱਥੇ ਆਸ-ਪਾਸ? ਇਹ ਕੱਲੀ ਹੀ ਆਉਂਦੀ ਆ, ਸਾਰਾ ਦਿਨ ਬੈਠੀ ਰਹਿੰਦੀ ਆ। ਕਾਰਤਿਕ ਕਹਿੰਦਾ, ਚੱਲ ਓਸੇ ਤੋਂ ਈ ਪੁੱਛ ਲੈਨੇ ਆਂ। ਰਾਵੀ ਕਹਿੰਦੀ, ਨਹੀਂ ਵੀਰੇ, ਮੈਨੂੰ ਤਾਂ ਡਰ ਲੱਗਦੈ। ਮੈਂ ਡਰਨ ਨੂੰ ਉਹ ਕਿਹੜਾ ਤੈਨੂੰ ਖਾ ਜਾਊ, ਕੋਈ ਨੀ ਮੈਂ ਹੈਗਾਂ, ਆਜਾ ਚੱਲੀਏ। ਕਹਿ ਕੇ ਕਾਰਤਿਕ ਰਾਵੀ ਦੇ ਨਾਲ ਉਸ ਕੁੜੀ ਕੋਲ ਜਾਣ ਲੱਗਿਆ। ਉਹਨਾਂ ਨੂੰ ਆਪਣੇ ਵੱਲ ਆਉਂਦੇ ਦੇਖ ਕੇ ਉਹ ਕੁੜੀ ਕਾਹਲੀ ਨਾਲ ਉੱਠੀ ਤੇ ਭੱਜ ਗਈ। ਲੈ ਇਹ ਤਾਂ ਵੀਰੇ ਤੇਰੇ ਤੋਂ ਵੀ ਡਰਪੋਕ ਨਿਕਲੀ, ਕਾਰਤਿਕ ਨੇ ਹੱਸਦੇ ਹੋਏ ਰਾਵੀ ਨੂੰ ਕਿਹਾ। ਅਗਲੇ ਦੋ ਦਿਨ ਉਹ ਉੱਥੇ ਨਾ ਆਈ। ਰਾਵੀ ਤੇ ਕਾਰਤਿਕ ਤੇ ਰੋਜ਼ ਵਾਂਗ ਹੀ ਖੇਡਣ ਜਾਂਦੇ। ਉਹਨਾਂ ਨੇ ਬਾਹਲਾ ਧਿਆਨ ਵੀ ਨਾ ਦਿੱਤਾ। ਖੇਡਦੇ-ਖੇਡਦੇ ਕਾਰਤਿਕ ਨੇ ਫੁੱਟਬਾਲ ਦੇ ਜ਼ੋਰ ਨਾਲ ਕਿੱਕ ਮਾਰੀ। ਬਾਲ ਦਰੱਖ਼ਤਾਂ ਦੇ ਪਰਲੇ ਪਾਸੇ ਝਾੜੀਆਂ ਵਿੱਚ ਚਲੀ ਗਈ, ਪਰ ਉੱਥੇ ਜਾਣ ਤੋਂ ਦੋਵੇਂ ਹੀ ਡਰਦੇ ਸਨ। ਹੁਣ ਬਾਲ ਕਿਵੇਂ ਚੱਕ ਕੇ ਲਿਆਈਏ? ਦੋਵੇਂ ਇੱਕ ਦੂਜੇ ਨੂੰ ਹੀ ਕਹੀ ਜਾਣ, ਪਰ ਜਾਵੇ ਕੋਈ ਨਾ। ਫਿਰ ਹਿੰਮਤ ਜਿਹੀ ਕਰਕੇ ਇੱਕ ਦੂਜੇ ਦਾ ਹੱਥ ਫੜ ਕੇ ਝਾੜੀਆਂ ਵਿੱਚ ਬਾਲ ਲੈਣ ਚਲੇ ਗਏ। ਫੁੱਟਬਾਲ ਸਾਹਮਣੇ ਹੀ ਪਈ ਸੀ। ਕਾਰਤਿਕ ਨੇ ਜਿਵੇਂ ਹੀ ਬਾਲ ਉਠਾਈ ਤਾਂ ਅਚਾਨਕ ਉਹਨਾਂ ਦੇ ਮੂਹਰੇ ਇੱਕ ਪਹਾੜੀ ਬਿੱਲੀ।
ਪਹਾੜੀ ਬਿੱਲੀ ਆ ਗਈ। ਇਹ ਬਿੱਲੀ ਆਮ ਬਿੱਲੀਆਂ ਨਾਲੋਂ ਕਾਫ਼ੀ ਵੱਡੀ ਹੁੰਦੀ ਹੈ। ਉਸ ਨੂੰ ਦੇਖ ਕੇ ਰਾਵੀ ਦੀਆਂ ਚੀਕਾਂ ਨਿਕਲ ਗਈਆਂ। ਹਾਂਜੀ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੀ ਕਹਾਣੀ ਅਗਲੇ ਭਾਗ ਵਿੱਚ ਦੱਸਾਂਗੇ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।